ਤੁਸੀਂ ਜਲਾਲਾਬਾਦ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਮੁੱਦੇ ਨੂੰ ਲੈ ਕੇ ਰੱਖੀ ਹੈ? ਔਰ ਇਹ ਜਿਸ ਵੀ ਮੁੱਦੇ ਨੂੰ ਤੁਸੀਂ ਲੈ ਕੇ ਰੱਖੀ ਹੈ, ਉਹਦੇ ਵਿੱਚ ਜਲਾਲਾਬਾਦ ਵਾਲਿਆਂ ਦਾ ਕੀ ਰੋਲ ਹੈ?
ਸਭ ਤੋਂ ਪਹਿਲਾਂ ਤਾਂ ਸਾਰੇ ਜਿੰਨੇ ਵੀ ਮੇਰੇ ਪੱਤਰਕਾਰ ਭਰਾ ਇੱਥੇ ਬੈਠੇ ਐ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਜਿਹੜਾ ਹੈਗਾ ਟਾਈਮ ਕੱਢਿਆ ਇੱਥੇ ਆਉਣ ਲਈ। ਸਾਰੇ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਆਪਾਂ ਨਵੇਂ ਸਾਲ ਦੇ ਮੁੱਦੇ ਤੇ ਜਿਹੜੀ ਆਪਾਂ ਕਰ ਰਹੇ ਹਾਂ। ਆਪਾਂ ਨਵੇਂ ਸਾਲ ਤੇ ਇਵੈਂਟ ਕਰਾਉਣ ਜਾ ਰਹੇ ਹਾਂ 31 ਦਸੰਬਰ ਰਾਤ ਨੂੰ 7 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜਾ ਇਵੈਂਟ ਹੈ ਇਹ ਚੱਲੂਗਾ। ਇਹਦੇ 'ਚ ਆਪਣੇ ਚਾਰ ਸਿੰਗਰ ਆ ਰਹੇ ਆ, ਤਿੰਨ ਸਿੰਗਰ ਆ ਰਹੇ ਆ, ਇੱਕ ਮਾਡਲ ਹੈ, ਕਨਵਰ ਗਰੇਵਾਲ, ਗੁਲਾਬ ਸਿੱਧੂ, ਕੌਰਬੀ ਤੇ ਮਾਹੀ ਸ਼ਰਮਾ। ਇਹ ਚਾਰੋਂ ਉਸ ਦਿਨ ਆ ਰਹੇ ਹੈ ਤੇ ਸਾਰੇ ਹੀ ਜਲਾਲਾਬਾਦ ਦੇ ਜਿੰਨੇ ਵੀ ਨਿਵਾਸੀ ਆ, ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਟਿਕਟ ਖਰੀਦ ਕੇ ਤੇ ਸਾਡਾ ਸਹਿਯੋਗ ਦਿਓ ਤੇ ਜਿਹੜਾ ਪ੍ਰੋਗਰਾਮ ਦਾ ਆਨੰਦ ਮਾਣੋ। ਬਹੁਤ ਵਧੀਆ ਤੇ ਪਰਿਵਾਰਕ ਪ੍ਰੋਗਰਾਮ ਹੈ। ਉੱਥੇ ਪੂਰੀ ਹਰ ਇੱਕ ਚੀਜ਼ ਦੀ, ਖਾਣ ਪੀਣ ਦੀ ਸਾਰੀ ਜਿਹੜੀ ਹੈਗੀ ਹੈ, ਤੁਹਾਨੂੰ ਹਰ ਇੱਕ ਚੀਜ਼ ਦੀ ਸਹੂਲਤ ਮਿਲੂਗੀ, ਠੀਕ ਹੈ। ਤੇ ਪਰਿਵਾਰਕ ਪ੍ਰੋਗਰਾਮ ਹੈ, ਉੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਚੱਲੂਗੀ।
ਕਿਹੜੀ ਜਗ੍ਹਾ ਤੇ ਪ੍ਰੋਗਰਾਮ ਕਰਵਾਇਆ?
ਇਹ ਜਿਹੜਾ ਪ੍ਰੋਗਰਾਮ ਹੈ ਬਾਈ ਜੀ, ਸੈਲੀਬ੍ਰੇਸ਼ਨ ਪੈਲਸ ਅਬੋਹਰ ਚ ਹੈਗਾ। ਇਹਦੇ ਜਿਹੜੇ ਮੇਨ ਸਪਾਂਸਰ ਹੈਗੇ ਆ, ਉਹ ਪੰਕਜ ਜਵੈਲਰ ਅਬੋਹਰ ਤੋਂ ਹੈਗੇ ਆ, ਮੇਨ ਸਪਾਂਸਰ ਜਿਹੜੇ ਹੈਗੇ ਆ ਆਪਣੇ ਨਾਲ।
ਟਿਕਟ ਪ੍ਰਾਈਸ ਕੀ ਰੱਖੀ?
ਟਿਕਟ ਦਾ ਜਿਹੜਾ ਰੇਟ ਹੈ ਬ੍ਰਦਰ, ਉਹ ਹੈਗਾ 1000 ਰੁਪਏ ਤੋਂ ਲੈ ਕੇ 3000 ਰੁਪਏ ਤੱਕ। 1000, 1500, 2000, 2500 ਤੇ 3000। ਇਹਦੇ ਤੋਂ ਇਲਾਵਾ ਪਰਿਵਾਰ ਵਾਸਤੇ ਟੇਬਲ ਹੈਗੇ ਆ। ਉਹ ਜਿਹੜੀ ਵੀ ਤੁਸੀਂ ਇਹਦੇ ਬਾਰੇ ਕੋਈ ਵੀ ਇਨਕੁਆਇਰੀ ਤੁਹਾਨੂੰ ਹੈਗੀ ਹੈ, ਆਨਲਾਈਨ ਆਪਣੀ ਵੈਬਸਾਈਟ ਬਣੀ ਹੋਈ ਹੈ 51event.com, ਉਹਦੇ ਤੇ ਜਾ ਕੇ ਤੁਸੀਂ ਜਿਹੜਾ ਹੈਗਾ ਸਾਰਾ ਪ੍ਰੋਗਰਾਮ ਆਪਦਾ ਚੈੱਕ ਕਰ ਸਕਦੇ ਹੋ।
ਇਹ ਦਿਨ ਸਮੇਂ ਪ੍ਰੋਗਰਾਮ ਕਰਵਾਇਆ ਜਾਂ ਰਾਤ ਦੇ ਸਮੇਂ ਹੋਏਗਾ?
ਰਾਤ ਦੇ ਸਮੇਂ ਬਾਈ ਜੀ, ਸ਼ਾਮੀ 7 ਵਜੇ ਪ੍ਰੋਗਰਾਮ ਚੱਲੂਗਾ, ਰਾਤ ਦੇ 1 ਵਜੇ ਤੱਕ ਚੱਲੂ।
ਇਹ ਜਿਹੜਾ ਤੁਸੀਂ ਟਿਕਟ ਦਾ ਪ੍ਰਾਈਸ ਦੱਸ ਰਹੇ ਹੋ ਨਾਲ ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਇਹ ਟਿਕਟ ਦੇ ਵਿੱਚ ਇਨਕਲੂਡਿੰਗ ਹੈ ਖਾਣ ਪੀਣ ਸਾਰਾ?
ਕਿਉਂ? ਜੀ, ਨਹੀਂ ਬਾਈ ਜੀ, ਜਿਹੜਾ 1000 ਤੋਂ 3000 ਰੁਪਏ ਵਾਲਾ ਹੈਗਾ, ਉਹਦੇ 'ਚ ਖਾਣ ਪੀਣ ਨਹੀਂ, ਟੇਬਲਾਂ ਦੇ ਵਿੱਚ ਇਨਕਲੂਡ ਹੈਗਾ ਜੀ ਖਾਣ ਪੀਣ। ਬਾਕੀ ਖਾਣ ਪੀਣ ਦੀ ਸਹੂਲਤ ਹਰ ਤਰੀਕੇ ਦੀ ਹੋਊਗੀ। ਜਿਹੜੇ ਖਾਣ ਪੀਣ ਦੇ ਰੇਟ ਹੈ, ਉਹ ਬਿਲਕੁਲ ਆਪਾਂ ਵਾਜਬ ਰੱਖਾਂਗੇ, ਕੋਈ ਕਿਸੇ ਦੇ ਆਪਾਂ ਜ਼ਿਆਦਾ ਬੋਝ ਨਹੀਂ।
ਸਰ, ਇੱਕ ਟਿਕਟ ਤੁਸੀਂ 8000 ਦੀ ਦੱਸ ਰਹੇ ਜੇ ਜਾਂ 155 ਤੁਸੀਂ ਦੱਸ ਰਹੇ, ਉਹਦੇ ਚ ਖਾਣ ਪੀਣ ਹੈਗਾ ਜੀ?
ਜੀ, ਉਹਦੇ 'ਚ ਆਪਾਂ ਸਨੈਕਸ ਤੇ ਉਹ ਜਿਹੜੀਆਂ ਚੀਜ਼ਾਂ ਉਹ
8000 ਦੀ ਟਿਕਟ ਵਿੱਚ?
ਹਾਂਜੀ, ਉਹ ਪਹਿਲੀ ਲਾਈਨ ਹੈ ਜੀ ਆਪਣੀ ਸਰ।
ਇਹ ਤੁਹਾਡੇ ਸਾਰੇ ਫੰਕਸ਼ਨ ਦੇ ਮੇਨ ਅਟਰੈਕਸ਼ਨਸ ਕੀ ਕੀ ਨੇ?
ਜੀ ਬਾਈ।
ਮੇਨ ਅਟਰੈਕਸ਼ਨਸ ਕੀ ਹੈਗੀਆਂ ਨੇ ਤੁਹਾਡੇ ਫੰਕਸ਼ਨ ਦੀ?
ਇਹ ਪ੍ਰੋਗਰਾਮ ਕਰਾਉਣ ਦਾ ਤੁਹਾਡਾ
ਇਹਦਾ ਜਿਹੜਾ ਆਪਣਾ ਵਜ੍ਹਾ ਹੈ ਜਿਹੜੀ
ਕਲਚਰਲ ਪ੍ਰੋਗਰਾਮ ਹੈ ਜਾਂ ਜਿੱਦਾਂ ਅਮਿਊਜ਼ਮੈਂਟ ਹੁੰਦਾ ਉਸ ਤਰ੍ਹਾਂ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਬਾਈ, ਇਹ ਆਪਣਾ ਪ੍ਰੋਗਰਾਮ ਜਿਹੜਾ ਹੈ ਉਹ ਆਪਣੇ ਕਲਚਰ ਦਾ ਤੇ ਉਹਦੇ ਅਕੋਰਡਿੰਗਲੀ ਸਾਰਾ ਚੱਲੂਗਾ। ਅਸਲ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਾਉਣ ਦਾ ਆਪਣਾ ਮਕਸਦ ਹੈ ਬਈ, ਉਹ ਇਹ ਹੈ ਵੀ ਆਪਣਾ ਜਿਹੜਾ ਏਰੀਆ, ਜਿਵੇਂ ਆਪਾਂ ਸਾਰੇ ਹੀ ਇੱਕੋ ਏਰੀਆ ਤੋਂ, ਇੱਕੋ ਜ਼ਿਲ੍ਹੇ ਤੋਂ ਹੈਗੇ ਆ, ਆਪਣਾ ਜ਼ਿਲ੍ਹਾ ਜਿਹੜਾ ਹੈਗਾ ਬਹੁਤ ਥੋੜਾ ਜਿਹਾ ਪਿੱਛੇ ਹੈ। ਆਪਾਂ ਪ੍ਰੋਗਰਾਮ ਦੇਖਣ, ਇਦਾਂ ਦੇ ਪ੍ਰੋਗਰਾਮ ਜਿਹੜੇ ਦੇਖਣ ਜਾਂਦੇ ਆ, ਆਪਾਂ ਵੱਡੇ ਸ਼ਹਿਰਾਂ 'ਚ ਚੰਡੀਗੜ੍ਹ, ਪਟਿਆਲੇ ਤੇ ਉਹ ਸਾਈਡਾਂ ਤੇ ਆਪਾਂ ਜਾਂਦੇ ਸੀ। ਉਦੋਂ ਬਈ ਧੁੰਦ ਦਾ ਮੌਸਮ ਹੁੰਦਾ ਹੈ ਜੀ, ਠੀਕ ਹੈ, ਤੇ ਉਹ ਆਪਾਂ ਜਾਂਦੇ ਪ੍ਰੋਗਰਾਮ ਦੇਖਣ, ਕਈ ਵਾਰੀ ਕੁਦਰਤੀ ਕੋਈ ਇਦਾਂ ਦਾ ਹੋ ਜਾਂਦਾ, ਆਪਾਂ ਨੂੰ ਹੋਰ ਹੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਤਾਂ ਕਰਕੇ ਆਪਾਂ ਸੋਚਿਆ ਵੀ ਨਾਲੇ ਤਾਂ ਆਪਣੇ ਜ਼ਿਲ੍ਹੇ ਦਾ ਨਾਮ ਉੱਚਾ ਹੋਊਗਾ ਤੇ ਆਪਾਂ ਆਪਦੇ ਜ਼ਿਲ੍ਹੇ ਦੇ ਵਿੱਚ ਹੀ ਹੈ ਜਿਹੜਾ ਪ੍ਰੋਗਰਾਮ ਕਰਾਈਏ, ਜਿਹਦੇ ਨਾਲ ਆਪਣੇ ਫਾਜ਼ਿਲਕਾ ਜ਼ਿਲ੍ਹੇ ਦਾ ਨਾਮ ਉੱਚਾ ਹੋਵੇ ਤੇ ਆਪਾਂ ਆਪਦਾ ਪ੍ਰੋਗਰਾਮ ਜਿਹੜਾ ਨਵਾਂ ਸਾਲ ਹੈ ਜਿਹੜਾ, ਉਹ ਆਪਾਂ ਆਪਦੇ ਏਰੀਏ ਦੇ ਵਿੱਚ ਮਨਾ ਸਕੀਏ।
ਕਈ ਦਰਸ਼ਕ ਨੇ ਜਿਹੜੇ ਇਸ ਪ੍ਰੋਗਰਾਮ ਨੂੰ ਜੁੜਨਾ ਚਾਹੁੰਦੇ ਨੇ, ਆਨਲਾਈਨ ਵੀ ਉਹ ਆਪਣਾ?
ਹਾਂਜੀ ਬਾਈ, ਆਨਲਾਈਨ ਉਹ ਕਰ ਸਕਦੇ ਆ ਬੁਕਿੰਗ। ਉਸ ਤੋਂ ਇਲਾਵਾ ਜਿਹੜਾ ਹੈਗਾ ਆਪਣਾ ਮੋਬਾਈਲ ਨੰਬਰ ਜਿਹੜੇ ਹੈਗੇ ਆ, ਉਹ ਤੁਸੀਂ ਇਹਦੇ ਚ ਐਡ ਚਲਾ ਦਿਓ, 79021 67000, 81158 ਤੇ 64000, ਦੋ ਨੰਬਰ ਹੈ ਆਪਣੇ, ਇਹ ਤੁਸੀਂ ਐਡ ਦੇ ਵਿੱਚ ਚਲਾ ਦਿਓ ਤੇ ਸਾਰੇ ਹੀ ਭਰਾਵਾਂ ਨੇ ਇਹਦੇ ਚ ਪ੍ਰੋਗਰਾਮ 'ਚ ਵੱਧ ਚੜ ਕੇ ਹਿੱਸਾ ਲੈਣਾ, ਸਾਰੇ ਭਰਾ।
ਫੈਮਿਲੀ ਇਵੈਂਟ ਹੋਏਗਾ ਜਾਂ ਕਿੱਦਾਂ ਹੋਏਗਾ?
ਜੀ ਬਾਈ, ਬਿਲਕੁਲ ਫੈਮਿਲੀ ਇਵੈਂਟ ਹੋਊਗਾ। ਉੱਥੇ ਤੁਹਾਨੂੰ ਦੱਸਿਆ ਹਰ ਇੱਕ ਤਰੀਕੇ ਦੀ ਪੂਰੀ ਆਪਾਂ ਨਿਗਰਾਨੀ ਰੱਖਾਂਗੇ, ਕੋਈ ਹੁੱਲੜਬਾਜੀ ਨਹੀਂ ਹੋਊਗੀ, ਕੋਈ ਕਿਸੇ ਤਰੀਕੇ ਦਾ ਡਰ ਭੈ ਨਹੀਂ, ਆਪਦੇ ਪਰਿਵਾਰਾਂ ਨਾਲ ਆਪਾਂ ਆ ਸਕਦੇ ਹਾਂ ਤੇ ਆਪਾਂ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਆਪਾਂ ਇੰਜੋਏ ਕਰਨਾ, ਠੀਕ ਹੈ। ਉਹਦੇ 'ਚ ਆਪਾਂ ਸਾਰਿਆਂ ਨੂੰ ਹੀ ਜਿਵੇਂ ਬਾਊਂਸਰ ਹੈ ਜਾਂ ਉਹ ਜਿਹੜੀਆਂ ਟੀਮ ਹੈ, ਆਪਾਂ ਹਰ ਇੱਕ ਤਰੀਕੇ ਦੀਆਂ ਟੀਮਾਂ ਆਪਾਂ ਰੱਖਾਂਗੇ। ਪੂਰਾ ਵਧੀਆ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਇਹ ਪ੍ਰੋਗਰਾਮ ਕਰਨਾ ਹੈ ਤੇ ਪ੍ਰੋਗਰਾਮ ਸਫਲ ਆਪਣਾ ਸਾਰਾ ਜ਼ਿਲ੍ਹਾ ਮਿਲ ਕੇ ਹੀ ਕਰ ਸਕਦੇ ਹਾਂ ਆਪਾਂ। ਸਾਰੇ ਜ਼ਿਲ੍ਹੇ ਨੂੰ ਹੀ ਅਪੀਲ ਹੈ ਵੀ ਜਰੂਰ ਮੇਰੇ ਭਰਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਰੂਰ ਆਇਓ।
ਇੱਕ ਤੁਸੀਂ ਹੁਣੇ ਹੁੱਲੜਬਾਜ਼ੀ ਦੀ ਗੱਲ ਕੀਤੀ ਹੈ, ਬੜੀ ਥਾਂ ਤੇ ਦੇਖਣ ਨੂੰ ਆਇਆ ਕਿ ਪ੍ਰੋਗਰਾਮ ਇਸ ਤਰ੍ਹਾਂ ਦੇ ਜਿਹੜੇ ਸ਼ੁਰੂ ਤੋਂ ਹੁੰਦੇ ਬੜੇ ਵਧੀਆ ਬੋਲਦੇ ਨੇ।
ਜੀ ਜੀ।
ਪਰ ਅੰਤ ਜਿਹੜਾ ਉਹਨਾਂ ਦਾ ਨਾ ਬੜਾ ਮਾੜਾ, ਲੜਾਈ ਝਗੜੇ।
ਨਹੀਂ।
ਇੱਕ ਸੈਕਿੰਡ। ਤੁਸੀਂ ਹੁੱਲੜਬਾਜ਼ੀ ਰੋਕਣ ਦੀ ਗੱਲ ਕੀਤੀ ਹੈ, ਪਰ ਕੀ ਇਹਦੇ ਲਈ ਪੁਲਿਸ ਦੀ ਮਦਦ ਲਈ ਜਾਊਗੀ? ਪੁਲਿਸ
ਜੀ ਬਿਲਕੁਲ, ਆਪਾਂ ਆਪਣੇ ਰਿਸਪੈਕਟਡ ਡੀਸੀ ਸਾਹਿਬ ਆ, ਐਸਐਸਪੀ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਐਸਡੀਐਮ ਸਾਹਿਬ, ਸਾਰਿਆਂ ਨੂੰ ਹੀ ਆਪਾਂ ਉੱਥੇ ਜਿਹੜਾ ਹੈਗਾ ਠੀਕ ਹੈ, ਇਹ ਰਿਕੁਐਸਟ ਕਰਾਂਗੇ ਸਾਰਿਆਂ ਦਾ ਹੀ ਆਪਾਂ ਜਿਹੜਾ ਕੀਮਤੀ ਸਮਾਂ ਉਹਨਾਂ ਨੂੰ ਕਵਾਂਗੇ ਕੱਢ ਕੇ ਸਮੇਂ ਚੋਂ ਸਮਾਂ ਸਾਡੇ ਪ੍ਰੋਗਰਾਮ ਨੂੰ ਜ਼ਰੂਰ ਇੰਜੋਏ ਕਰਨ ਪਹੁੰਚਣ। ਸਾਰਿਆਂ ਦਾ ਆਪਾਂ ਜਿਹੜੀ ਹੈ ਜਿਹਦੀ ਜਿੰਨੀ ਆਪਾਂ ਨੂੰ ਲੋੜ ਹੋਈ ਆਪਾਂ ਨੂੰ ਪੂਰੀ ਮਦਦ ਕਰਨਗੇ ਸਾਰੇ। ਆਪਾਂ ਉਹਨਾਂ ਨੂੰ ਰਿਕੁਐਸਟ ਬੇਨਤੀ ਕਰਾਂਗੇ, ਮੈਨੂੰ ਪੂਰਾ ਯਕੀਨ ਆ ਵੀ ਆਪਣੀ ਬੇਨਤੀ ਪ੍ਰਵਾਨ ਕਰਨਗੇ, ਕਿਉਂਕਿ ਆਪਣੇ ਲਈ ਜਿਹੜਾ ਹੈਗਾ ਪੁਲਿਸ ਉਹ ਆਪਣੇ ਮਤਲਬ ਹਰ ਇੱਕ ਕਰਾਊਡ ਦੇ ਵਿੱਚ ਤੁਸੀਂ ਦੇਖਦੇ ਹੀ ਹੋ ਵੀ ਬਹੁਤ ਸਹਿਯੋਗ ਦਿੰਦੇ ਆ, ਆਪਣੇ ਵੀ ਉਹ ਪੂਰਾ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦੇਣਗੇ ਤੇ ਉਹਨਾਂ ਦਾ ਸਮਾਂ ਜਿਹੜਾ ਆਪਾਂ ਜ਼ਰੂਰ ਲਵਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡੇ ਪ੍ਰੋਗਰਾਮ ਤੇ ਜਿਹੜਾ ਇਨਵਾਈਟ ਕਰਕੇ ਵੀ ਆਵਾਂਗੇ ਤੇ ਜ਼ਰੂਰ ਪਹੁੰਚਣਗੇ।
ਜਲਾਲਾਬਾਦ ਦੀ ਪ੍ਰੈਸ ਰਾਹੀਂ ਸਾਡੇ ਏਰੀਏ ਦੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਆਪਣੇ ਵੱਲੋਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਣੇ ਵੱਲੋਂ ਸੰਦੇਸ਼ ਇਹੀ ਹੈ ਜੀ, ਆਪਾਂ ਆਪਣੇ ਜ਼ਿਲ੍ਹੇ ਦਾ ਨਾਮ ਉੱਚਾ ਕਰੀਏ ਤੇ ਦੂਜੇ ਜ਼ਿਲ੍ਹਿਆਂ ਵਾਂਗੂ ਆਪਣੇ ਵੀ ਜਿਵੇਂ ਹੈਗਾ ਜ਼ਿਲ੍ਹੇ ਦਾ ਇਵੈਂਟ ਜਿਹੜਾ ਆਪਾਂ ਕਰਾ ਰਹੇ ਹਾਂ ਜ਼ਿਲ੍ਹੇ ਦੇ ਵਿੱਚ, ਅਬੋਹਰ ਸ਼ਹਿਰ ਦੇ ਵਿੱਚ ਕਰਾ ਰਹੇ ਹਾਂ, ਉੱਥੇ ਸਾਰੇ ਪਹੁੰਚਣ, ਆਪਦੇ ਪਰਿਵਾਰ ਦੇ ਨਾਲ ਪਹੁੰਚਣ, ਠੀਕ ਹੈ। ਹਰ ਇੱਕ ਜਿਹੜਾ ਮਤਲਬ ਪਰਿਵਾਰ ਹੈ ਨਵਾਂ ਸਾਲ ਇੰਜੋਏ ਕਰੇ ਆਪਣੇ ਉੱਥੇ ਸੈਲੀਬ੍ਰੇਸ਼ਨ ਪੈਲਸ ਅਬੋਹਰ ਵਿਖੇ ਆ ਕੇ।